ਇੱਕ ਮਿੰਟ ਜੀ, ਇੱਕ ਮਿੰਟ।
ਵੀਡੀਓ ਚੱਲ ਰਹੀ ਹੈ।
ਵੀਡੀਓ ਚੱਲ ਰਹੀ।
ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਤਜਰਬਾ। ਦੋਸਤੋ, ਸਾਡੀ ਅਕਸਰ ਕੋਸ਼ਿਸ਼ ਹੁੰਦੀ ਹੈ ਜਦੋਂ ਕੋਈ ਖਾਸ ਓਕੇਜਨ ਹੋਵੇ ਕਿਸੇ ਧਾਰਮਿਕ ਸਥਾਨ 'ਤੇ ਜਾਂ ਕਿਸੇ ਵੀ ਜਗ੍ਹਾ ਤੇ, ਸਥਾਨ ਤੇ, ਕਿਸੇ ਵੀ ਧਰਮ ਦੇ ਉੱਤੇ, ਤੇ ਅਸੀਂ ਜਾ ਕੇ ਉੱਥੇ ਦੇ ਇਤਿਹਾਸ ਸੰਬੰਧੀ ਗੱਲ ਕਰਦੇ ਹਾਂ। ਉੱਥੇ ਅੱਜ ਨਾਲ ਦੀ ਨਾਲ ਇੱਕ ਅਹਿਮ ਕੜੀ ਜਿਹੜੀ ਇਸ ਇਤਿਹਾਸ ਦੀ ਇਸ ਸਾਡੇ ਕੰਟੈਂਟ ਦੇ ਵਿੱਚ ਜੁੜੀ ਹੈ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਪਟਿਆਰੀਆਂ ਵਿਖੇ, ਜਿੱਥੇ 24 ਘੰਟੇ ਜਿਹੜਾ ਲੰਗਰ ਲੱਗਦਾ ਹੈ। ਬਾਬਾ ਜੀ ਜਿਹੜੇ ਇੱਥੇ ਲਾਉਂਦੇ ਸੀਗੇ ਚਰਨਦਾਸ ਜੀ, ਤੇ ਜਿਹੜੇ ਬ੍ਰਹਮਲੀਨ, ਉਹਨਾਂ ਤੋਂ ਬਾਅਦ ਦੂਸਰੀ ਗੱਦੀ ਬਿੱਟੂ ਬਾਬਾ ਜੀ ਜਿਹੜੇ ਪਿਛਲੇ ਦਿਨੀ ਬ੍ਰਹਮਲੀਨ, ਅੱਜ ਉਹਨਾਂ ਦੀ ਜਿਹੜੀ ਅੰਤਿਮ ਰਸਮ ਕੀਤੀ ਗਈ ਹੈ ਤੇ ਉਹਨਾਂ ਜਗ੍ਹਾ ਅੱਜ ਜਿਹੜੇ ਗੱਦੀ ਨਸ਼ੀਨ ਹੈ ਮਹੰਤ ਜੋਗੀ ਦਾਸ ਜੀ, ਜਿਹੜੇ ਇਸ ਵੇਲੇ ਬਚਪਨ ਦੇ ਵਿੱਚ ਨੇ ਤੇ ਇਹਨਾਂ ਨੂੰ ਮੁੜ ਤੋਂ ਜਿਹੜਾ ਬਣਾਇਆ ਗਿਆ, ਸਮੂਹ ਸੰਗਤਾਂ ਦੀ ਹਾਜ਼ਰੀ ਦੇ ਵਿੱਚ ਇਹਨਾਂ ਨੂੰ ਤਸਦੀਕ ਕੀਤਾ ਗਿਆ ਕਿ ਇਹ ਇਸ ਸਥਾਨ ਦੇ ਮਹੰਤ ਨੇ। ਸੋ ਸਾਡੇ ਨਾਲ ਜਿਹੜੇ ਸੇਵਾਦਾਰ ਇਸ ਵੇਲੇ ਐਟ ਪ੍ਰੈਜ਼ੈਂਟ ਸੇਵਾਦਾਰ ਨੇ ਪੰਡਿਤ ਸ਼ਿਵਾਜੀ ਤੇ ਪੰਡਿਤ ਸ਼੍ਰੀ ਜੀ, ਉਹ ਸਾਡੇ ਨਾਲ ਮੌਜੂਦ ਨੇ। ਅਸੀਂ ਪੰਡਿਤ ਸ਼ਿਵਾਜੀ ਦੇ ਨਾਲ ਗੱਲ ਕਰਾਂਗੇ ਇਸ ਮੰਦਿਰ ਦੇ ਇਤਿਹਾਸ ਸੰਬੰਧੀ ਤੇ ਨਾਲ ਦੀ ਨਾਲ ਜਿਹੜਾ ਓਕੇਜਨ ਆ ਉਹਦੇ ਸੰਬੰਧੀ ਤੇ ਕਿਹੜੇ ਕਿਹੜੇ ਕਰਾਏ ਜਾਂਦੇ ਤੇ ਕਦੋਂ ਤੋਂ ਇਹ 24 ਘੰਟੇ ਜਿਹੜਾ ਲੰਗਰ ਲਗਾਇਆ ਜਾਂਦਾ। ਸੋ ਪੰਡਿਤ ਸ਼ਿਵਾਜੀ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਵਿੱਚ। ਪੰਡਿਤ ਜੀ, ਸਾਡੇ ਦਰਸ਼ਕਾਂ ਨੂੰ ਜਿਹੜਾ ਅੱਜ ਇੱਥੇ ਇਸ ਰਸਮ ਹੋਈ ਹੈ, ਇਹਦੇ ਵਿੱਚ ਬਿੱਟੂ ਜਿਹੜੇ ਸੰਤ ਸੀਗੇ ਉਹਨਾਂ ਦੀ ਆਪ ਜਾਣ ਤੋਂ ਬਾਅਦ ਇਹਨਾਂ ਨੂੰ ਜਿਹੜੀ ਪਗੜੀ ਬਣਾਈ, ਇਹਦੇ ਸੰਬੰਧ ਤੇ ਨਾਲ ਦੀ ਨਾਲ ਇੱਥੇ ਕਿਹੜੇ ਕਿਹੜੇ ਸਮਾਗਮ ਤੇ ਕਦੋਂ ਤੋਂ 24 ਘੰਟੇ ਜਿਹੜਾ ਲੰਗਰ ਹੈ, ਇਸ ਸਾਰੇ ਸੰਬੰਧੀ ਸਾਡੇ ਸਰੋਤਿਆਂ ਨੂੰ ਵਿਸਤ੍ਰਿਤ ਜਾਣਕਾਰੀ ਜੀ ਪਲੀਜ਼।
ਜਿਹੜਾ 24 ਘੰਟੇ ਦਾ ਲੰਗਰ ਹੈ ਜੀ, ਇਹ ਘੱਟ ਤੋਂ ਘੱਟ ਵੀ ਕੋਈ 15 ਕੁ ਸਾਲ ਤੋਂ ਕੰਟੀਨਿਊ ਚੱਲ ਰਿਹਾ। ਔਰ ਇਹ ਤੋਂ ਪਹਿਲਾਂ ਸੀ ਵੀ ਜੇਠੇ ਵੀਰਵਾਰ ਨੂੰ ਬਾਬਾ ਚਰਨਦਾਸ ਜੀ ਬਿਨੀਪੁਰ ਤੋਂ ਆਉਂਦੇ ਹੁੰਦੇ ਸੀਗੇ। ਪੁਰਾਣਾ ਜਿਹੜਾ ਉਹਨਾਂ ਦਾ ਉੱਥੇ ਸੀ ਬਾਬਾ ਬੁਧਿਆਣੇ ਦਾ, ਉਹਨਾਂ ਦਾ ਆਪਣਾ ਆਸ਼ਰਮ ਸੀਗਾ, ਉਹਦੇ ਵਿੱਚ ਲੱਗੇ ਪਹਿਲਾਂ ਉੱਥੋਂ ਆਉਂਦੇ ਹੁੰਦੇ ਸੀਗੇ, ਹਰ ਜੇਠੇ ਵੀਰਵਾਰ ਚ ਆਣ ਕੇ ਉਹ ਲੰਗਰ ਲਾਉਂਦੇ ਹੁੰਦੇ ਸੀ। ਉਹਦੇ ਬਾਅਦ ਹੁਣ 15 ਕੁ ਸਾਲ ਤੋਂ ਤਾਂ ਕੰਟੀਨਿਊ 24 ਘੰਟੇ ਦਾ ਲੰਗਰ ਹੋ ਗਿਆ। 24 ਘੰਟੇ ਮੀਨ 24 ਘੰਟੇ, ਜਿਸ ਵੇਲੇ ਮਰਜ਼ੀ ਅੱਧੀ ਰਾਤੀ ਜਿਹੜੇ ਆ ਜਾਵੇ, ਉਸ ਵੇਲੇ ਜਿਸ ਵੇਲੇ ਵੀ ਸੰਗਤ ਆ ਜਾਵੇ, ਉਸ ਵੇਲੇ ਉਹਨੂੰ ਰਾਸ਼ਨ ਤਿਆਰ ਮਿਲਦਾ ਆ। ਇਹ ਹੁਣ ਇੱਥੇ ਤੱਕ ਹੁੰਦਾ ਕਿ ਸਵੇਰੇ 5-7 ਕਿੱਲੋ ਦੀਆਂ ਰੋਟੀਆਂ, 10 ਕਿੱਲੋ ਦੀਆਂ ਵੀ ਬਚ ਸਕਦੀਆਂ, ਜਿਹੜੀਆਂ ਕਿ ਸਵੇਰੇ ਹਨੂੰਮਾਨ ਦੀ ਸੈਨਾ ਲਈ ਲੈ ਕੇ ਮਤਲਬ ਉੱਪਰ ਲੈ ਕੇ ਲੰਗਰ ਜਾਂਦਾ ਹੈ। ਇਹ ਬਾਬਾ ਜੀ ਦਾ 15 ਸਾਲ ਤੋਂ ਇੰਤਜ਼ਾਮ ਸੀ।
ਪੰਡਿਤ ਜੀ, ਜਿਵੇਂ ਅਸੀਂ ਦੱਸਿਆ 24 ਘੰਟੇ ਲੰਗਰ ਚੱਲਦਾ ਹੈ ਊਨਾ ਰੋਡ ਤੇ, ਅਕਸਰ ਜਿਹੜੇ ਧਾਰਮਿਕ ਸਥਾਨ ਆ ਹਿਮਾਚਲ ਨੂੰ ਵੀ ਰਸਤਾ ਇੱਥੇ ਜਾਂਦਾ ਹੈ ਜਾਂ ਮੇਨ ਰੋਡ ਤੇ ਹੈ, ਇਹ ਲੰਗਰ ਦੀ ਵਿਵਸਥਾ ਕਿਸ ਤਰ੍ਹਾਂ ਕੀਤੀ, ਸਮੂਹ ਸੰਗਤਾਂ ਨੂੰ ਕਿਸ ਤਰ੍ਹਾਂ ਕੀਤੀ?
ਸਹੀ ਤਾਂ ਇਹ ਹੈ ਜੀ ਕਿ ਸਾਨੂੰ ਵੀ ਅੱਜ ਤੱਕ ਇਹ ਨਹੀਂ ਪਤਾ ਲੱਗਾ ਕਿ ਲੰਗਰ ਦੇ ਲਈ ਕਿੱਥੋਂ ਪੈਸੇ ਆਉਂਦੇ ਆ, ਕਿੱਥੋਂ ਰਾਸ਼ਨ ਆਉਂਦਾ, ਕਿੱਦਾਂ ਆਉਂਦਾ, ਕਿਸ ਵੇਲੇ ਆਉਂਦਾ। ਇਹ ਇੱਕ ਅਚੰਭਾ ਹੀ ਆ ਜਿਹੜੀਆਂ ਸੰਗਤਾਂ ਦੇ ਸਿਰ 'ਤੇ ਚੱਲਦਾ ਆ। ਦੇਸ਼ ਵਿਦੇਸ਼ 'ਚ ਬੈਠੀਆਂ ਸੰਗਤਾਂ ਭੇਜਦੀਆਂ ਔਰ ਇੱਥੇ ਦੀਆਂ ਲੋਕਲ ਜਿਹੜੀ ਸੰਗਤਾਂ ਹੈਗੀਆਂ ਆ, ਸਾਰੇ ਪੰਜਾਬ ਦੇ ਵਿੱਚੋਂ ਆਉਂਦੇ ਆ। ਔਰ ਉਹ ਕਿਸ ਵੇਲੇ ਕੋਈ ਆਟਾ ਛੱਡ ਗਿਆ, ਕੋਈ ਦਾਲ ਛੱਡ ਗਿਆ, ਕੋਈ ਖੰਡ ਛੱਡ ਗਿਆ, ਕੋਈ ਸਬਜ਼ੀ ਛੱਡ ਗਿਆ। ਔਰ ਮੈਂ ਕਿਹਾ ਮੰਡੀ ਤੋਂ ਸਬਜ਼ੀ ਦੇ ਟੈਂਪੂ ਭਰ ਕੇ ਆਉਂਦੇ ਆ ਜੀ, ਜਿਹੜੇ ਕਿ ਹਨੂੰਮਾਨ ਦੀ ਸੈਨਾ ਲਈ ਵੀ ਉੱਪਰ ਜਾਂਦੇ ਆ ਅਤੇ ਇੱਥੇ ਆਪਣੇ ਲੰਗਰ ਦੇ ਵਿੱਚ ਵੀ ਯੂਜ਼ ਕੀਤੇ ਜਾਂਦੇ ਆ ਜੀ। ਅਤੇ ਇਹ ਜਿਹੜਾ ਹੈਗਾ ਇੱਕ ਬਾਬਾ ਜੀ ਦਾ ਆਪਣਾ ਕਰਿਸ਼ਮਾ ਹੀ ਸੀਗਾ ਜਿਹਦੇ ਵਿੱਚ ਇਹ ਲੰਗਰ ਚੱਲਦਾ ਔਰ ਕਦੀ ਮਤਲਬ ਇੱਦਾਂ ਨਹੀਂ ਹੋਇਆ ਕਿ ਕਿਸੇ ਚੀਜ਼ ਦੀ ਕੋਈ ਘਾਟ ਆਈ ਹੋਵੇ।
ਪੰਡਿਤ ਜੀ, ਅਕਸਰ ਦੇਖਿਆ ਜਾਂਦਾ ਲੋਕਾਂ ਦੀ ਧਾਰਨਾ ਹੁੰਦੀ ਹੈ ਕਿ 24 ਘੰਟੇ ਲੰਗਰ ਲਗਾਉਣਾ, ਵਿਵਸਥਾ ਕਰਨ ਲਈ ਇੱਥੇ ਕਮੇਟੀ ਹੈ ਜਾਂ ਟਰਸਟ ਹੈ, ਪਰ ਇੱਥੇ ਜਿਹੜੀ ਆ ਬਿਲਕੁਲ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਬੰਦਾ ਆਪਣੇ ਆਪ 'ਚ ਹੀ ਇੱਥੇ ਬਰਾਬਰ ਆ, ਸਾਰੇ ਕਰਦੇ ਆ। ਪਰ ਕੀ ਕਦੀ ਕੋਈ ਉਗਰਾਹੀ ਨਾਂ 'ਤੇ ਵੀ ਕੀਤੀ ਜਾਂਦੀ ਇੱਥੇ ਇਸ ਮੰਦਿਰ ਦੇ ਨਾਂ 'ਤੇ, ਸ਼ਿਵ ਸ਼ਕਤੀ ਜਿਹੜਾ ਮੰਦਿਰ ਦੇ ਨਾਂ 'ਤੇ ਕਦੀ ਉਗਰਾਹੀ ਕੀਤੀ ਕਿਸੇ ਕੋਲ?
ਕਿੱਦਾਂ ਕਹਿੰਦਾ ਜੀ?
ਕਦੀ ਉਗਰਾਹੀ ਜਿਹੜੀ ਕੀਤੀ ਲੋਕਾਂ ਤੋਂ, ਸੰਗਤ ਤੋਂ ਜੀ?
ਨਹੀਂ, ਇੱਦਾਂ ਨਹੀਂ, ਸਪੈਸ਼ਲੀ ਕਿਤੇ ਨਹੀਂ ਗਏ ਕਰਨ ਲਈ। ਬਸ ਜਿੱਦਾਂ ਰੁਝਾਨ ਸੀ, ਅੱਜ ਤੁਹਾਡੇ ਮੇਲਾ ਆ, ਬਾਬਾ ਜੀ ਉੱਥੇ ਗਏ ਆ, ਉੱਥੇ ਉਹਨਾਂ ਨੂੰ ਪਤਾ ਕਿ 24 ਘੰਟੇ ਲੰਗਰ ਚਲਾਉਂਦੇ ਆ, ਉਹ ਕੀ ਉਹਨਾਂ ਨੂੰ ਲਿਫਾਫੇ 'ਚ ਪਾ ਕੇ ਦੇ ਦਿੰਦੇ ਸੀਗੇ, ਉਹਦੇ ਨਾਲ ਹੈ। ਜਾਂ ਸੰਗਤਾਂ ਹੈਗੀਆਂ ਜਿਹੜੀਆਂ ਜਿਹੜਾ ਜਿਹੜਾ ਦੇਖਿਆ, ਜਿਹੜਾ ਜਿਹਨਾਂ ਦੀਆਂ ਇੱਥੇ ਆਪਣੇ ਜੋ ਵੀ ਦਿਲ ਦੀਆਂ ਇੱਛਾਵਾਂ ਪੂਰੀਆਂ ਹੋਈਆਂ ਆ, ਆਪਣੇ ਜੋ ਵੀ ਸੁਪਨੇ ਪੂਰੇ ਹੋਏ ਆ, ਉਹਨਾਂ ਹਿਸਾਬ ਨਾਲ ਉਹ ਜੋ ਭੇਜਦੇ ਸੀ, ਬਸ ਬਾਬਾ ਜੀ ਜੇਬ 'ਚ ਪਾ ਗਏ। ਜਿਹਦੇ ਇਹਦੀ ਡਿਵੈਲਪਮੈਂਟ ਹੁੰਦੀ ਆ, ਕੌਣ ਸਰੀਆ ਸਿੱਟ ਗਿਆ, ਕੌਣ ਸੀਮਟ ਦੇ ਗਿਆ, ਅਤੇ ਮਤਲਬ ਇੱਦਾਂ ਜੀ। ਇਹਦੇ ਵਿੱਚ ਮਤਲਬ ਜਿੱਦਾਂ ਅਸੀਂ ਫਾਰ ਐਗਜ਼ਾਮਪਲ ਉੱਪਰਲਾ ਲੰਗਰ ਹਾਲ ਬਣਾਉਣ ਲੱਗੇ, ਅਸੀਂ ਇੱਕ ਗੱਲ ਕੀਤੀ ਕਿ ਲੰਗਰ ਹਾਲ ਬਣਾਉਣਾ ਆਪਾਂ ਲੱਗੇ, ਕਿੱਥੋਂ ਬਣਾਉਣਾ, ਅਤੇ ਬਾਬਾ ਜੀ ਪੱਟੀ ਵਾਲੇ ਆਪਣੇ ਉਹ ਇੱਥੇ ਆਏ, ਉਹਨਾਂ ਨੇ ਆਣ ਕੇ ਗੱਲ ਕੀਤੀ ਕਿ ਵੀ ਕੋਈ ਸਾਨੂੰ ਵੀ ਸੇਵਾ ਲਾ ਦਿਓ। ਕੋਈ ਕਹਿੰਦੇ ਸੀਮਟ ਮੈਂ ਸੇ ਭੇਜ ਦਊਂਗਾ, ਪਰ ਉਹਦੇ ਵਿੱਚ ਅਸੀਂ ਸੀਮਟ ਦੀ ਹਾਲੇ ਗੱਲ ਚੱਲਦੀ ਸੀ, ਜਿੰਨਾ ਚਿਰ ਨੂੰ ਬਜਰੀ ਦਾ ਸੁਨੇਹਾ ਆ ਗਿਆ ਸੀ ਕਿ ਇੰਨੀ ਬਜਰੀ ਚਾਹੀਦੀ, ਉਹ ਕਹਿੰਦੇ ਚਲੋ ਬਜਰੀ ਮੈਂ ਭੇਜ, ਮਤਲਬ ਕਹਿੰਦਾ ਕਿ ਇੱਦਾਂ ਕੋਈ ਉਗਰਾਹੀ ਕਰਨ ਲਈ ਕਦੀ, ਹਾਂ, ਵਿਸ਼ੇਸ਼ ਤੌਰ 'ਤੇ ਨਹੀਂ ਗਏ।
ਵਿਸ਼ੇਸ਼ ਤੌਰ 'ਤੇ ਗਏ
ਉੱਧਰ ਜਾਂਦੇ ਆਉਂਦੇ ਤਾਂ ਸੀਗੇ ਹੀ, ਜਿੱਥੇ ਗਏ ਤਾਂ ਉੱਥੇ ਜੋ ਕੁਝ ਮਿਲ ਗਿਆ ਉਹ ਸਾਰਾ ਲੰਗਰ ਲੰਗਰ 'ਤੇ ਚੱਲਦਾ ਜੇ ਮੰਦਰ ਦੀ ਡਿਵੈਲਪਮੈਂਟ।
ਜੀ। ਸੋ ਦੋਸਤੋ, ਮੈਂ ਇੱਥੇ ਇਹ ਗੱਲ ਜਿਹੜੀ ਦੱਸਣੀ ਜ਼ਰੂਰ ਚਾਹੁੰਦਾ ਹਾਂ ਕਿ ਅਕਸਰ ਦੇਖਿਆ ਜਾਂਦਾ ਬਹੁਤ ਸਾਰੇ ਲੋਕਾਂ ਦੇ ਮਨੋਭਾਵਨਾ ਹੁੰਦੀ ਹੈ ਕਿ ਕੋਈ ਵੀ ਮੰਦਰ, ਕੋਈ ਵੀ ਕਿਸੇ ਤਰ੍ਹਾਂ ਦਾ ਜਿੱਥੇ 24 ਆਵਰ ਲੰਗਰ ਚੱਲਦਾ ਹੈ, ਉੱਥੇ ਵਿਵਸਥਾ ਕਰਨ ਲਈ ਕੋਈ ਨਾ ਕੋਈ ਉਗਰਾਹੀ ਜਾਂ ਕੋਈ ਨਾ ਕੋਈ ਫੰਡਸ ਕ੍ਰੀਏਟ ਕੀਤੇ ਜਾਂਦੇ ਆ, ਪਰ ਇੱਥੇ ਇਹੋ ਜਿਹੀ ਕੋਈ ਵੀ ਗੱਲ ਨਹੀਂ ਹੈ। ਇੱਥੇ ਵਿਸ਼ੇਸ਼ ਤੌਰ 'ਤੇ ਸੰਗਤਾਂ ਜਿਹੜੀਆਂ ਕਿਸੇ ਵੀ ਧਾਰਮਿਕ ਸਥਾਨ 'ਤੇ ਜਾਂਦੀਆਂ, ਚਾਹੇ ਹਿਮਾਚਲ ਨੂੰ ਜਾਂਦੀਆਂ ਜਾਂ ਆਉਂਦੇ ਆ, ਜਾਂ ਕੋਈ ਵੀ ਵਿਅਕਤੀ ਆਪਣੀ ਸ਼ਰਧਾ ਵਾ ਜਿਨ੍ਹਾਂ ਦੀਆਂ ਮਨੋਭਾਵਨਾਵਾਂ ਇੱਥੇ ਪੂਰੀਆਂ ਹੁੰਦੀਆਂ ਮੰਦਰ ਤੋਂ, ਉਹ ਆਪਣੇ ਆਪ ਸਵੇਰ, ਸ਼ਾਮ, ਦੁਪਹਿਰ, ਰਾਤ ਜਦੋਂ ਵੀ ਇੱਥੇ ਪਹੁੰਚ ਕਰਦੇ ਆ, ਆਪ ਅਪਰੋਚ ਕਰਕੇ ਹਰ ਤਰ੍ਹਾਂ ਦੀ ਲੰਗਰ ਦੀ ਜਿਹੜੀ ਵਿਵਸਥਾ, ਚਾਹੇ ਰਸਦ ਵਾ ਚਾਹੇ ਕਿਸੇ ਤਰ੍ਹਾਂ ਦਾ, ਉਹ ਆਪ ਇੱਥੇ ਪ੍ਰੋਵਾਈਡ ਕਰਦੇ ਆ। ਸੋ ਜਿਵੇਂ ਸ਼ਿਵਾਜੀ ਨੇ ਦੱਸਿਆ, ਪੰਡਿਤ ਜੀ ਨੇ, ਵੀ ਜਿਹੜੇ ਮਹਾਂਪੁਰਸ਼ ਇੱਥੇ ਸੀਗੇ ਚਰਨਦਾਸ ਜੀ, ਜਿਨ੍ਹਾਂ ਨੇ ਪਿਰਤ ਪਾਈ ਸੀ, ਪਿਛਲੇ 15-18 ਸਾਲ ਪੂਰੀ ਪਿਰਤ ਪਾਈ ਸੀ, ਉਹ ਮਹਾਂਪੁਰਸ਼ ਵੀ ਜਿਹੜੇ ਮਹਾਂਪੁਰਸ਼ਾਂ ਦੇ ਡੇਰਿਆਂ ਜਾਂਦੇ ਉਹਨਾਂ ਸਹਿਯੋਗ ਨਾਲ ਚੱਲਦਾ ਸੀ। ਕਿਸੇ ਵਿਅਕਤੀ ਵਿਸ਼ੇਸ਼ ਦਾ ਇੱਥੇ ਕਿਸੇ ਤਰ੍ਹਾਂ ਦਾ ਵੀ ਕੋਈ ਜੇ ਅਹਿਮ ਗੱਲ ਕਰੀਏ ਤਾਂ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਨਹੀਂ ਹੈ। ਇੱਥੇ ਸਭ ਰਲ ਮਿਲ ਕੇ ਸਮੂਹ ਸੰਗਤਾਂ ਦਾ ਸਹਿਯੋਗ ਦੇ ਨਾਲ ਗੱਲ ਚੱਲਦੀ ਸੀ। ਦੂਸਰੇ ਪਾਸੇ ਪੰਡਿਤ ਜੀ ਗੱਲ ਕਰੀਏ ਸ਼ੇਰਪੁਰ ਕਲਰਾਂ ਵਾਲੇ ਸੰਤਾਂ ਦੀ, ਕਿਉਂਕਿ ਚਰਨਦਾਸ ਮਹਾਰਾਜ ਦੇ ਸ਼ੇਰਪੁਰ ਕਲਰਾਂ ਵਾਲੇ ਸੰਤਾਂ ਦਾ ਇੱਥੇ ਬਹੁਤ ਵੱਡੇ ਜਿਹੜੇ ਸੀਗੇ ਉਹਨਾਂ ਦਾ ਰੋਲ ਹੈ, ਉਹਨਾਂ ਬਾਰੇ ਜ਼ਰੂਰ ਸਾਡੇ ਦਰਸ਼ਕਾਂ ਨੂੰ ਜੀ।
ਸ਼ੇਰਪੁਰ ਕਲਰਾਂ ਤੋਂ ਸੰਤ ਬਾਬਾ ਰਾਮ ਕਿਸ਼ਨ ਜੀ ਆਉਂਦੇ ਸੀ ਜੀ।
ਜੀ।
ਉਹ ਬਹੁਤ ਦੇਰ ਤੋਂ ਪਹਿਲਾਂ ਤੋਂ ਹਨੂੰਮਾਨ ਦੀ ਸੈਨਾ ਦੇ ਲਈ ਉੱਪਰ ਪਾਣੀ ਦਾ ਵਿਵਸਥਾ ਕੀਤੀ ਸੀ ਜਾਂ ਰਾਸ਼ਨ ਦੀ ਕੀਤੀ ਸੀ। ਉਹ ਸਕੂਲਾਂ ਵਿੱਚ ਜਾਂਦੇ ਸੀ, ਗਊਸ਼ਾਲਾ ਵਿੱਚ ਜਾਂਦੇ ਸੀ ਪਾਉਣ ਲਈ। ਇੱਕ ਟਾਈਮ ਇੱਦਾਂ ਦਾ ਆਇਆ ਕਿ ਸਾਡੇ ਬਾਬਾ ਚਰਨਦਾਸ ਜੀ ਬਾਹਰ ਸੜਕ 'ਤੇ ਖੜ੍ਹੇ ਆਵਾਜ਼ਾਂ ਦੇ ਰਹੇ ਸੀ, ਤਾਂ ਉਹ ਨਿਕਲ ਕੇ ਗਏ ਅਤੇ ਉਹਨਾਂ ਨੇ ਗੱਡੀ ਰੋਕੀ ਅਤੇ ਬਾਬਾ ਜੀ ਨੇ ਪ੍ਰਣਾਮ ਕਰਕੇ ਉਹਨਾਂ ਨੂੰ ਨਾਲ ਲੈ ਆਂਦਾ ਇੱਥੇ। ਤਾਂ ਉਹ ਕਹਿੰਦੇ ਹੁੰਦੇ ਸੀ ਕਿ ਮੈਂ ਕਦੀ ਵੀ ਜਦੋਂ ਆਪਣੇ ਡੇਰੇ ਤੋਂ ਚੱਲ ਪੈਂਦਾ, ਮੈਂ ਮੁੜ ਕੇ ਆਪਣੇ ਡੇਰੇ 'ਤੇ ਆਣ ਕੇ ਚਾਹ ਵੀ ਪੀਂਦਾ, ਮੈਂ ਰਸਤੇ ਕਦੀ ਕੁਝ ਖਾਂਦਾ ਪੀਂਦਾ ਨਹੀਂ।
ਪਰ ਬਾਬਾ ਜੀ ਦੇ ਨਾਲ ਉਹਨਾਂ ਦਾ ਕਿੱਦਾਂ ਦਾ ਪਿਆਰ ਬਣਿਆ ਕਿ ਬਾਬਾ ਜੀ ਦੇ ਕੋਲ ਉਹਨਾਂ ਨੇ ਫੁਲਕਾ ਵੀ ਛਕ ਕੇ ਜਾਣਾ, ਉਹਨਾਂ ਨੇ ਚਾਹ ਵੀ ਪੀ ਕੇ ਜਾਣੀ। ਔਰ ਉਹਨਾਂ ਦਾ ਇੱਦਾਂ ਦਾ ਹੋ ਗਿਆ ਜੀ ਕਿ ਬਾਬਾ ਰਾਮ ਕ੍ਰਿਸ਼ਨ ਜੀ ਦੇ ਸਿਰ 'ਤੇ ਵੀ ਦਰਬਾਰ ਨੂੰ ਬਣਨੇ ਦਾ ਬਹੁਤ ਵੱਡਾ ਹੱਥ ਹੈ, ਕਿਉਂਕਿ ਉਹ ਪਤਾ ਨਹੀਂ ਹੁੰਦਾ ਜੀ ਜਿੱਲੇ ਗੱਡੀ 'ਚ ਲੈ ਕੇ ਆਉਂਦੇ ਆ ਤੇ ਦੋ ਬੋਰੀਆਂ ਖੰਡ ਦੀਆਂ ਆ ਗਈਆਂ, ਚਾਰ ਟਿੱਪੀ ਘੇ ਦੇ ਆ ਗਏ ਆ, ਉਹ ਬੇਸਣ ਦਾ ਤੋੜਾ ਲੈ ਗਿਆ, ਬਾਬਾ ਜੀ ਲੱਗਿਆ ਪਕੌੜੇ ਦਾ ਲੰਗਰ ਲਾ ਦੇ, ਅੱਜ ਬਾਬਾ ਜਲੇਬੀਆਂ ਦਾ ਲੰਗਰ ਲਾ ਦੇ।
ਹਾਂ ਜੋ
ਉਹ ਉਹਦੇ ਨਾਲ ਇੱਦਾਂ ਦਾ ਮਤਲਬ ਰੁਝਾਨ ਚੱਲਿਆ, ਉਹਨਾਂ ਸੰਗਤ ਸਾਡੀ ਵੱਧਦੀ ਚੱਲ ਗਈ। ਔਰ ਉਹ ਬਾਬਾ ਜੀ ਦੀ ਤਾਂ ਕੋਈ ਵੀ ਰੀਸ ਨਹੀਂ ਕਰ ਸਕਦਾ। ਔਰ ਉਹ ਕਹਿੰਦੇ ਹੁੰਦੇ ਸੀ ਕਿ ਬਾਊ ਜੀ ਕਿ ਮੈਂ ਮਤਲਬ ਕ੍ਰਿਸ਼ਨ ਜੀ ਦੇ ਸਾਕਸ਼ਾਤ ਦਰਸ਼ਨ ਇੱਥੇ ਕੀਤੇ ਹੋਏ ਆ, ਇਹ ਦਰਬਾਰ ਇੱਦਾਂ ਦਾ ਆ। ਬਾਬਾ ਜੀ ਕਹਿੰਦੇ ਸੀ, ਲਾਲਾ ਜੀ ਮੈਨੂੰ ਸੱਦਦੇ, ਕਹਿੰਦੇ ਲਾਲਾ ਜੀ ਮੈਂ ਇੱਥੇ ਸਾਕਸ਼ਾਤ ਕ੍ਰਿਸ਼ਨ ਜੀ ਦੇ ਦਰਸ਼ਨ ਕੀਤੇ ਹੋਏ ਆ। ਜਿਹਲੇ ਮੈਂ ਆਪਣੇ ਡੇਰੇ ਲੰਮਾ ਪਿਆ ਹੁੰਦਾ ਤਾਂ ਮੈਂ ਆਪਣੇ ਆਪ ਸਮਝਦਾ ਮੈਂ ਬਹੁਤ ਵੀਕ ਆ ਔਰ ਮੇਰੇ 'ਚ ਨਾ ਕਿਹਾ ਹਿੰਮਤ ਨਹੀਂ ਹੈ, ਮੈਨੂੰ ਸ਼ਾਇਦ ਬੁਖਾਰ ਹੈ। ਪਰ ਜਿਹਲੇ ਮੈਂ ਨਾ ਕਿਹਾ ਮੁੰਡੇ ਡਰਾਈਵਰ ਨੂੰ ਕਹਿੰਦਾ ਚੱਲ ਚੱਲੀਏ ਦਾਦੇ ਮਾੜੇ ਜਾਣਾ, ਕਹਿੰਦੇ ਮੇਰਾ ਬੁਖਾਰ ਵੀ ਹਟਿਆ, ਸਭ ਇੱਥੇ ਆਣ ਕੇ ਮੈਂ ਫਰੈਸ਼ ਹੋ ਜਾਂਦਾ ਆ।
ਮਹਾਂਪੁਰਸ਼ਾਂ ਦੀ ਇੱਕ ਦੂਜੇ ਨਾਲ ਰੰਗ ਜਿਹੜੀ ਉਹ ਮਿਲ ਜਾਂਦੀ ਹੈ, ਉਹਨਾਂ ਦਾ ਰੰਗ ਚੜ ਜਾਂਦਾ ਤੇ ਫਿਰ ਉਹ ਜਿਹੜੀਆਂ ਗੱਲਾਂ ਉਹਨਾਂ ਦੀਆਂ ਸਿੱਧੀਆਂ ਆਲ ਹੁੰਦੀਆਂ ਤਾਰਾਂ ਜਿਹੜੀਆਂ ਉਹ ਵੱਜਣ ਲੱਗ ਪੈਂਦੀਆਂ ਤੇ ਸਿੱਧੀਆਂ ਤਾਰਾਂ ਜੁੜ ਜਾਂਦੀਆਂ।
ਇੱਦਾਂ ਦੇ ਰੰਗ ਸੀਗਾ। ਹਾਂਜੀ ਜੀ, ਬਿਲਕੁਲ ਸਿੱਧੀਆਂ ਸਿੱਧੀਆਂ ਤਾਰਾਂ ਸੀਗੀਆਂ, ਸਿੱਧੀਆਂ ਤਾਰੀਆਂ ਜੀ ਉਹਨਾਂ ਦਾ।
ਸੋ ਪੰਡਤ ਸ਼ਿਵਾਜੀ, ਆਪਾਂ ਗੱਲ ਕਰੀਏ ਲਾਸਟ ਦੇ ਵਿੱਚ, ਇਸ ਡੇਰੇ ਵੱਲੋਂ ਪਿਛਲੇ ਕਾਫੀ ਸਮੇਂ ਤੋਂ ਅਸੀਂ ਵੀ ਦੇਖਦੇ ਰਹੇ ਮਹਾਰਾਜ ਚਰਨਦਾਸ ਜੀ ਹੋਰ ਵੱਲੋਂ ਵੀ, ਤੇ ਉਹਨਾਂ ਨੇ ਜ਼ਰੂਰਤਮੰਦ ਇਲਾਕੇ ਦੇ ਲੋਕਾਂ ਨੂੰ ਜਿੱਥੇ ਲੰਗਰ ਦੀ ਵਿਵਸਥਾ ਤਾਂ ਕਰਦੇ, ਲੰਗਰ ਤਾਂ ਪ੍ਰੋਵਾਈਡ ਕਰਦੇ ਸੀ, ਉੱਥੇ ਨਾਲ ਪਿਛਲੇ ਸਮੇਂ ਦੌਰਾਨ ਉਹਨਾਂ ਨੇ ਕੰਬਲ ਵੀ ਤੇ ਵਿਆਹਾਂ ਦੇ ਵੀ ਪ੍ਰੋਗਰਾਮ, ਤੇ ਉਹ ਕਿਹੜੇ ਕਿਹੜੇ ਪ੍ਰੋਗਰਾਮ ਕੀ ਨਿਰੰਤਰ ਅੱਗੇ ਵੀ ਚੱਲਦੇ?
ਬਾਬਾ ਜੀ ਦੇ ਦਿਲ 'ਚ ਪਤਾ ਨਹੀਂ ਕਿੱਦਾਂ ਕੀ ਸ਼ੌਂਕ ਆਉਂਦੇ ਸੀ, ਕਿੱਥੋਂ ਉਹਨਾਂ ਨੂੰ ਪਿੱਛੋਂ ਨਾ ਕਿ ਉਹ ਤਾਰ ਜੁੜਦੀ ਸੀਗੀ, ਉਹ ਜਿਹੜੇ ਇੱਕ ਮੂੰਹ 'ਚੋਂ ਲਫ਼ਜ਼ ਕਰ ਦਿੰਦੇ। ਅਸੀਂ ਹਾਲਾਂਕਿ ਡਰਦੇ ਹੁੰਦੇ ਸੀ ਕਿ ਬਾਬਾ ਜੀ ਨੇ ਕਹਿ ਤਾਂ ਦਿੱਤਾ ਤੇ ਕਰਨਾ ਕਿੱਦਾਂ ਆ, ਪਰ ਉਹਦੀ ਵਿਵਸਥਾ ਇੱਦਾਂ ਦੀ ਹੁੰਦੀ ਸੀਗੀ, ਜੇ ਕੰਬਲ ਵੰਡਣ ਦਾ ਆਇਆ ਤਾਂ ਜੀ ਉਹ ਇੰਗਲੈਂਡ ਤੋਂ ਪੈਸੇ ਆ ਗਏ ਜੀ, ਉਹ ਨਿੰਮੀ ਭੈਣ ਜੀ ਨੇ ਕਿਹਾ ਜੀ ਲੱਗਿਆ ਬਾਬਾ ਜੀ ਨੇ ਕਿਹਾ ਕੰਬਲ ਵੰਡ ਦਿਓ ਜੀ, ਠੰਡ ਆ ਗਈ ਆ।
ਜੀ
ਦੂਜੇ ਨਾ ਕਿ ਉਹਨਾਂ ਦੀ ਭੈਣ ਦਾ ਆ ਗਿਆ ਜੀ, ਨਾ ਕਿ ਜੁੱਤੀਆਂ ਵੰਡ ਦਿਓ ਜੀ, ਨਾ ਕਿ ਠੰਡ ਆ ਗਈ ਆ, ਬੱਚੇ ਨਾ ਕਿ ਇੱਦਾਂ ਫਿਰਦੇ ਹੋਣੇ ਆ। ਔਰ ਆਈ ਕੈਂਪ ਵੀ ਬਾਬਾ ਜੀ ਨੇ ਲਾਈ ਜੀ ਇੱਥੇ।
ਜੀ
ਬਾਬਾ ਜੀ ਨੇ ਮਤਲਬ ਜੀ ਨਾ ਪੁੱਛੋ, ਆਪਾਂ ਜਿੱਦਾਂ ਨੇ ਕਿ ਕੋਟੀਆਂ ਵੰਡ ਉਹ ਕਰ, ਸ਼ਾਮ ਨੂੰ ਜਿਹਨੇ ਦੇਖਿਆ ਕਿ ਦਾਲ ਸਬਜ਼ੀ ਬਚ ਗਈ ਆ, ਆਪ ਲੱਦ ਕੇ ਗੱਡੀ ਦੇ ਵਿੱਚ ਕੁੱਲੀਆਂ ਦੇ ਵਿੱਚ ਕਹਿਣਾ ਲੱਗਾ ਅੱਜ ਵੀ ਰੋਟੀ ਸਬਜ਼ੀ ਨਾ ਬਣਾਈਓ, ਸਬਜ਼ੀ ਇੱਥੋਂ ਲੈ ਲਓ, ਹੈ ਨਾ ਜੀ। ਮਤਲਬ ਬਾਬਾ ਜੀ ਦਾ ਜਿਹੜਾ ਸੀਗਾ ਸਾਨੂੰ ਸਾਰਿਆਂ ਨਾਲੋਂ ਵੱਡਾ ਜਿਹੜਾ ਯੋਗਦਾਨ ਜਿਹੜਾ ਬਹੁਤ ਜ਼ਰੂਰੀ ਹੈਗਾ ਦੂਜਾ ਹੈਗਾ, ਉਹ ਸਾਨੂੰ ਕਰਤਾਰਪੁਰ ਤੋਂ ਰਾਜੂ ਭਾਜੀ ਹੈਗੇ ਆ ਜੀ ਮਿਲਕ ਪਲਾਂਟ ਵਾਲੇ, ਉਹਨਾਂ ਦੇ ਸਾਡਾ ਸਾਰਾ ਹੀ ਸਾਲ ਦਾ ਦੁੱਧ 2 ਲੱਖ ਦਾ ਲੱਗ ਜਾ, 3 ਲੱਖ ਦਾ ਲੱਗ ਜਾ, 4 ਲੱਖ ਦਾ, ਉੱਥੋਂ ਆਉਂਦਾ ਜੀ ਫ੍ਰੀ ਦੇ ਵਿੱਚ।
ਜੀ।
ਔਰ ਜੋਤ ਵਾਲੇ ਘੇ ਵੀ ਉੱਥੋਂ ਲੈ ਕੇ ਆਉਂਦਾ। ਉਹ ਕਹਿੰਦੇ ਬਾਊ ਜੀ ਕਰੀ ਜਾਓ। ਅੱਜ ਜਿੱਦਾਂ ਅੱਜ ਦਾ ਫੰਕਸ਼ਨ ਸੀਗਾ, ਉਹ 'ਚ ਜੋ ਦੁੱਧ ਘੇ ਪਨੀਰ ਜੋ ਕੋਈ ਸਾਰਾ ਉੱਥੋਂ ਹੀ ਆਇਆ ਜੀ, ਹਲਵਾਈ ਉੱਥੋਂ ਹੀ। ਇੱਦਾਂ ਦੀ ਬਾਬਾ ਜੀ ਦੇ ਭਗਤ। ਕੋਈ ਟਾਈਮ ਸੀਗਾ ਕਿ ਉਹਨਾਂ ਦਾ ਆਪਰੇਸ਼ਨ ਹੋਣਾ ਸੀ ਹਾਰਟ ਦਾ, ਅਤੇ ਮੈਂ ਤਾਂ ਬਾਬਾ ਜੀ ਦੇਖਣ ਗਏ, ਮੂਹਰੇ ਡਾਕਟਰ ਨੇ ਟਾਈਮ ਦਿੱਤਾ ਆ, ਠੀਕ ਹੈ ਜੀ। ਉੱਥੇ ਜਾਂਦੇ ਨੂੰ ਟਾਈਮ ਤੋਂ ਅਸੀਂ ਮਿਲਦੇ ਗਿਲਦੇ ਲੇਟ ਹੋਏ, ਬਾਹਰ ਡਾਕਟਰ ਕਹਿੰਦਾ ਯਾਰ ਨਾ ਕਿ ਇਹ ਤਾਂ ਠੀਕ ਹੈਗਾ, ਇਹ ਕਰਿਸ਼ਮਾ ਕੀ ਹੋਇਆ ਸਮਝੇ। ਇੱਦਾਂ ਦੀਆਂ ਜਿਹੜੀਆਂ ਬਾਬਾ ਜੀ ਦੀਆਂ ਤਾਕਤਾਂ ਸੀਗੀਆਂ ਜੀ, ਉਹਨਾਂ ਨੂੰ ਮਤਲਬ ਸਾਰੀ ਦੁਨੀਆ ਜਾਣਦੀ ਆ ਅਤੇ ਉਹਦੇ ਕਰਕੇ ਸਾਰੇ ਨਾ ਕਿ ਉਹਨਾਂ ਦੇ ਮਤਲਬ ਕਾਇਲ ਸੀਗੇ ਔਰ ਉਹ ਜੋ ਬਾਬਾ ਜੀ ਦੇ ਦਿਲ 'ਚ ਇੱਕ ਵਾਰੀ ਆ ਜਾਂਦਾ ਸੀ, ਉਹ ਪੂਰੀ ਹੋ ਜਾਂਦੀ ਸੀਗੀ। ਇਹ ਪਤਾ ਨਹੀਂ ਕੀ ਉਹਨਾਂ ਦੀ ਲਗਨ ਕਿਹਦੇ ਨਾਲ ਸੀਗੀ, ਕਿਹਦੇ ਨਾਲ ਉਹਨਾਂ ਦੀ ਯਾਰੀ ਸੀਗੀ ਤੇ ਕਿੱਦਾਂ ਸਾਈਡ ਚੱਲਦਾ ਸੀ।
ਇੱਕ ਹੋਰ ਲਾਸਟ ਤੇ ਸਵਾਲ ਮੇਰੇ ਜ਼ਿਹਨ ਦੇ ਵਿੱਚ ਆ ਗਿਆ, ਜਿਹੜੇ ਮੈਂ ਹੁਣ ਮਹਾਂਪੁਰਸ਼ ਆਏ ਸੀਗੇ, ਜਿੱਥੇ ਬਾਬਾ ਜੀ ਨੇ ਇੱਕ ਸੁਪਨਾ ਦੇਖਿਆ ਸੀ ਸਵਰਗੀ ਬ੍ਰਹਮਲੀਨ ਚਰਨਦਾਸ ਜੀ ਹੋਰਾਂ ਨੇ ਵੀ ਮੈਂ ਲੰਗਰ ਲਾਉਣਾ ਚੌਹਾਲ ਜਿਹੜੇ ਚਿੰਤਪੁਰਨੀ ਜੰਤਰ ਮੰਦਰ ਨੂੰ ਜਾਂਦੇ ਆ, ਤੇ ਅੱਜ ਉਹ ਮਹਾਂਪੁਰਸ਼ ਆਏ ਸੀਗੇ, ਮੇਰਾ ਖਿਆਲ ਜਿਵੇਂ ਤੁਸੀਂ ਦੱਸਿਆ ਉਹ ਫਗਵਾੜੇ ਤੋਂ ਸੀਗੇ, ਉਹ ਅੱਜ ਉਹ ਜਗ੍ਹਾ ਦੇਖਣ ਗਏ, ਉਹਦੇ ਬਾਰੇ ਕਿਸ ਤਰ੍ਹਾਂ ਤੁਸੀਂ ਉਹ ਮੇਨਟੇਨ ਉਹ ਕਰਦੇ ਹੋ?
ਹਾਂਜੀ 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 ਹਾਂਜੀ। ਅੱਜ ਬੀਬੀ ਕਮਲਜੀਤ ਜੀ ਇੱਦਾਂ ਕਿ ਆਏ, ਮਾਤਾ ਜੀ ਸਾਦੇ ਆਪਾਂ ਜੀ ਇਹਨਾਂ ਨੂੰ, ਮਾਤਾ ਜੀ ਏਕ ਨਿਵਾਸ ਮੰਦਿਰ ਫਗਵਾੜਾ ਰੋਡ ਤੋਂ ਹਵੇਲੀ ਦੇ ਨਾਲ ਹੈ ਜੀ ਉਹਨਾਂ ਦਾ। ਉਹਨਾਂ ਦੇ ਜਿਹੜੇ ਹਸਬੈਂਡ ਬਾਬਾ ਜੀ, ਉਹਨਾਂ ਦਾ ਜਿਹੜਾ ਮੰਦਿਰ ਹੈਗਾ ਆ ਉਹ ਇੰਗਲੈਂਡ ਦੇ ਵਿੱਚ ਹੈਗਾ। ਔਰ ਉਹਨਾਂ ਨੇ ਇੱਥੇ ਇੱਦਾਂ ਕਿ ਆਪਣੇ ਬਾਬਾ ਬਾਲਕ ਨਾਥ ਸ਼ਾਹ ਤਲਾਈ ਦੇ ਅਗਲੇ ਪਾਸੇ ਚਰਨ ਗੰਗਾ ਦੇ ਕੋਲ ਵੀ ਜਗ੍ਹਾ ਲਈ ਹੈ ਲੰਗਰ ਲਈ, ਕੋਈ 4 ਕਰੋੜ ਰੁਪਏ ਦੀ।
ਜੀ।
ਉਹਨਾਂ ਦਾ ਜ਼ਿਕਰ ਕੀਤਾ ਜੀ, ਜਿਸ ਲਈ ਆਏ ਸੀਗੇ ਤਾਂ ਉਹਨਾਂ ਨਾਲ ਜ਼ਿਕਰ ਕੀਤਾ ਕਿ ਬਾਬਾ ਜੀ ਉਹਨਾਂ ਨਾਲ ਵੀ ਕਈ ਵਾਰੀ ਬਾਬਾ ਜੀ ਨੇ ਕਿਹਾ ਸੀਗਾ, ਤੇ ਤਾਂ ਉਹਦੇ ਲਈ ਅੱਜ ਉਹ ਮਤਲਬ ਉਹਨਾਂ ਗੱਲ ਕੀਤੀ, ਉਹ ਕਹਿੰਦੇ ਕਿ ਮੈਂ ਉਹਨਾਂ ਦਾ ਸੁਪਨਾ ਜ਼ਰੂਰ ਪੂਰਾ ਕਰੂੰਗੀ ਕਿ ਮੈਂ ਜਗ੍ਹਾ ਦੇਖ ਕੇ ਤਾਂ ਕਿ ਚਿੰਤਪੁਰਨੀ ਰੋਡ 'ਤੇ ਨਾ ਉੱਥੇ ਆਪਾਂ ਨਾ ਕਿ ਬਾਉਂਡਰੀ ਬਣਾਵਾਂਗੇ ਤੇ ਉਹਨਾਂ ਦਾ ਬਾਬਾ ਜੀ ਚਰਨਦਾਸ ਜੀ ਦਾ ਆਪਣਾ ਸੁਪਨਾ ਪੂਰਾ ਕਰਾਂਗੇ। ਔਰ ਉਹ ਇੱਥੋਂ ਗਏ ਵੀ ਸਪੈਸ਼ਲ ਹੁਣ ਜ਼ਮੀਨ ਦੇਖਣ ਹੀ ਹੈ।
ਜ਼ਮੀਨ ਦੇਖੀ ਹੈ।
ਹਾਂਜੀ।
ਸੋ ਦੋਸਤੋ, ਮੈਂ ਇੱਥੇ ਬਿਲਕੁਲ ਇਸ ਗੱਲ ਨੂੰ ਸਪਸ਼ਟ ਕਰਦੇ ਹਾਂ, ਬਹੁਤ ਸਾਰੇ ਲੋਕਾਂ ਦੀ ਇੱਕ ਗੱਲ ਹੁੰਦੀ ਆ ਵੀ ਅਸੀਂ ਕਿਸੇ ਗੱਲ ਨੂੰ, ਕਿਸੇ ਧਰਮ ਨੂੰ, ਕਿਸੇ ਜਗ੍ਹਾ ਨੂੰ ਪ੍ਰਮੋਟ ਕਰਦੇ ਹਾਂ। ਮੇਰਾ ਇੱਥੇ ਇਸ ਤਰ੍ਹਾਂ ਦਾ ਇਸ ਚੈਨਲ ਦੇ ਮਾਧਿਅਮ ਲੋਕਾਂ ਤੱਕ, ਆਵਾਮ ਤੱਕ ਕੋਈ ਵੀ ਗੱਲ ਇੱਦਾਂ ਦਾ ਮੈਂ ਨਿਸ਼ਚਾ ਨਹੀਂ ਹੁੰਦਾ ਵੀ ਮੈਂ ਪ੍ਰਮੋਟ ਕਰਾਂ। ਇੱਥੇ ਬਿਲਕੁਲ ਪੰਡਿਤ ਸੁਭਾਸ਼ ਜੀ ਨੇ ਅਧਿਆਤਮ ਦੀਆਂ ਗੱਲਾਂ ਕੀਤੀਆਂ ਔਰ ਸੱਚਾਈ ਗੱਲਾਂ ਕੀਤੀਆਂ, ਪੁਖਤਾ ਗੱਲਾਂ ਕੀਤੀਆਂ, ਜਿਹੜਾ ਇਹਨਾਂ ਨੇ ਪ੍ਰਤੱਖ ਦੇ ਰੂਪ 'ਚ ਵੀ ਦੇਖੀਆਂ। ਸੋ ਇਹਨਾਂ ਦੇ ਨਾਲ ਜਿਹੜੀਆਂ ਘਟਨਾਵਾਂ ਵਾਪਰੀਆਂ, ਕਿਵੇਂ ਬਾਬਾ ਜੀ ਨੇ ਸੁਪਨਾ ਦੇਖਿਆ, ਕਿਵੇਂ ਦੂਸਰੇ ਦਿਨ ਉਹ ਪੂਰਾ ਹੋ ਜਾਂਦਾ, ਕਿਸ ਤਰ੍ਹਾਂ ਨਾਲ ਮੈਨੇਜ ਹੋ ਜਾਂਦਾ ਸੀ, ਅਰੇਂਜ ਹੋ ਜਾਂਦਾ ਸੀਗਾ, ਕੋਈ ਵੀ ਚੀਜ਼ ਉਹਨਾਂ ਨੇ ਦੇਣੀ ਆ, ਚਾਹੇ ਕੰਬਲ ਦੇਣੇ, ਚਾਹੇ ਲੋਕਾਂ ਨੂੰ ਕੈਂਪ ਲਾਉਣੇ ਆ ਜਾਂ ਹੋਰ ਵੀ ਕਿਸ ਤਰ੍ਹਾਂ ਦੀਆਂ, ਉਹ ਸਿਰਫ ਤੇ ਸਿਰਫ ਉਹਨਾਂ ਦੀ ਸੋਝੀ, ਉਹ ਜਿਵੇਂ ਗੱਲ ਕਰਦੇ ਉਹਨਾਂ ਦੀ ਬੰਦਗੀ ਦੇ, ਉਹਨਾਂ ਦੀ ਜਿਹੜੀ ਭਗਤੀ ਦੇ ਰੰਗ ਸੀਗੇ, ਜਿਹਦੇ ਨਾਲ ਹਰ ਚੀਜ਼ ਇੱਥੇ ਪੂਰੀ ਹੁੰਦੀ ਸੀ। ਸੋ ਅਸੀਂ ਕੋਸ਼ਿਸ਼ ਕਰਾਂਗੇ ਪੰਡਿਤ ਸੁਭਾਸ਼ ਭਗਤ ਜੀ ਦੇ ਨਾਲ ਗੱਲ ਵੀ ਆਪਣੇ ਆਵਾਮ ਤੇ ਚੈਨਲ ਦੇ ਰਾਹੀਂ ਲੋਕਾਂ ਤੱਕ, ਆਵਾਮ ਤੱਕ ਪਹੁੰਚਾਈਏ, ਤਾਂ ਕਿ ਬਹੁਤ ਸਾਰੇ ਲੋਕ ਇਸ ਸਥਾਨ ਤੇ ਆ ਕੇ ਦਰਸ਼ਨ ਕਰਨਾ ਚਾਹੁੰਦੇ ਆ, ਆਪਣਾ ਯੋਗਦਾਨ ਪਾਉਣਾ ਚਾਹੁੰਦੇ ਆ ਜਾਂ ਕਿਸੇ ਵੀ ਤਰ੍ਹਾਂ ਦੀ ਇੱਥੇ ਸਹਾਇਤਾ ਕਰਨੀ ਚਾਹੁੰਦੇ ਉਹ ਆ ਸਕਣ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ਪੰਡਿਤ ਜੀ, ਤੁਹਾਡਾ ਵੀ ਬਹੁਤ ਧੰਨਵਾਦ ਬਾਬਾ ਜੀ, thank you ਤੁਹਾਡਾ। ਠੀਕ ਹੈ।